ਇਹ ਰਵਾਇਤੀ ਪਾਰਟੀਆਂ ਨੂੰ ਮੋਢਾ ਚਾਹੀਦਾ ਹੁੰਦਾ, ਮੋਢੇ ਤੇ ਕਿਸੇ ਹੋਰ ਦੇ ਰੱਖਦੇ ਨੇ, ਕਿਉਂਕਿ ਸਿੱਧਾ ਜੇ ਵਿਰੋਧ ਕਰਨਗੇ ਤਾਂ ਸ਼ਹਿਰਾਂ ਦੇ 3 ਕਰੋੜ ਲੋਕ ਇਹਨਾਂ ਦੇ ਜੁੱਤੀਆਂ ਮਾਰਨਗੇ ਕਿ ਕਿਉਂ ਤੁਸੀਂ ਯੋਜਨਾਬੱਧ ਵਿਕਸਿਤ ਹੋ ਰਹੇ ਸ਼ਹਿਰ ਨੂੰ ਰੁਕਾਵਟ ਬਣਨਾ ਚਾਹੁੰਦੇ ਹੋ। ਸੋ ਇਹਨਾਂ ਨੇ ਕਿਸਾਨਾਂ ਦੇ ਮੋਢੇ ਤੇ ਹਥਿਆਰ ਰੱਖਿਆ ਤੇ ਝੂਠ ਬੋਲਣਾ ਸ਼ੁਰੂ ਕਰਿਆ। ਸਭ ਤੋਂ ਪਹਿਲਾ ਝੂਠ, ਰਜਿਸਟਰੀਆਂ ਬੰਦ ਹੋ ਜਾਣਗੀਆਂ। ਸੋ ਅੱਜ ਤੋਂ ਪਹਿਲਾਂ ਸਾਡੇ ਨਾਲ ਹੁੰਦਾ ਕੀ ਰਿਹਾ? ਅਖੇ ਜੀ ਪੰਜਾਬ 'ਚ ਸ਼ਾਂਤੀ ਕਰਨੀ ਆ, ਤਾਂ ਸ਼ਾਂਤੀ ਦੇ ਨਾਂ ਤੇ ਹਜ਼ਾਰਾਂ ਮੁੰਡਿਆਂ ਦਾ ਕਤਲ ਕਰਿਆ ਗਿਆ, ਉਹਨਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ ਤੇ ਲੋਕਾਂ ਨੂੰ ਦਿਖਾਇਆ ਕੀ ਗਿਆ? ਅਖੇ ਜੀ ਪੰਜਾਬ 'ਚ ਸ਼ਾਂਤੀ ਕਰਨੀ ਆ। ਠੀਕ ਹੈ ਜੀ। ਤੇ ਦੂਜੇ ਪਾਸੇ ਡਰਾਇਆ ਕਿਵੇਂ ਜਾਂਦਾ ਸੀ? ਤੁਹਾਨੂੰ ਮਾਰ ਦਿੱਤਾ ਜਾਊਗਾ, ਸਾਡੀ ਸਰਕਾਰ ਬਣਾ ਦਿਓ, ਅਸੀਂ ਪੁਲਿਸ ਅਫਸਰਾਂ ਤੋਂ ਬਦਲੇ ਲਵਾਂਗੇ, ਅਸੀਂ ਪੁਲਿਸ ਵਾਲਿਆਂ ਨੂੰ ਜੇਲ੍ਹਾਂ 'ਚ ਡੱਕਾਂਗੇ, ਅਸੀਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਦਿਵਾਵਾਂਗੇ। ਇਹ ਅਕਾਲੀ ਦਲ ਦੀ ਸਰਕਾਰ ਦਾ ਰੋਲ ਹੁੰਦਾ ਸੀਗਾ। ਸੋ ਆਮ ਲੋਕਾਂ ਨੂੰ ਚੱਕੀ 'ਚ ਪਾ ਕੇ ਦੋਹੇ ਪਾਰਟੀਆਂ ਨੇ ਬਾਰ-ਬਾਰ ਪੀਸਿਆ।